ਗੁਰਦਾਸਪੁਰ ਦੇ ਕਾਹਨੂੰਵਾਨ ਬਲਾਕ ਦੇ ਪਿੰਡ ਕਾਲਾਬਾਲਾ ਦੇ ਲੋਕ ਨਰਕ ਤੋਂ ਵੀ ਬਦਤਰ ਜ਼ਿੰਦਗੀ ਜੀ ਰਹੇ ਨੇ। ਅਰਸੇ ਤੋਂ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਤੇ ਦੱਸ ਦਈਏ, ਪਿੰਡ ਵਿੱਚ ਚਾਰ-ਚਾਰ ਛੱਪੜ ਹੋਣ ਦੇ ਬਾਵਜੂਦ ਨਿਕਾਸੀ ਦਾ ਪਾਣੀ ਗਲੀਆਂ ਵਿੱਚ ਹੀ ਖੜਾ ਹੈ ਤੇ ਲੰਬੇ ਸਮੇਂ ਤੋਂ ਪਾਣੀ ਖੜੇ ਰਹਿਣ ਦੇ ਕਾਰਨ ਇੱਥੇ ਕਾਈ ਜਿਹੜੀ ਹੈ ਉਹ ਜੰਮ ਗਈ ਹੈ ਤੇ ਪਾਣੀ ਬਦਬੂ ਮਾਰਦਾ ਹੈ ਤੇ ਕਈ ਤਰ੍ਹਾਂ ਦੇ ਕੀੜੇ ਵੀ ਇੱਥੇ ਪੈਦਾ ਹੋ ਰਹੇ ਨੇ। ਬਾਵਜੂਦ ਇਸ ਦੇ ਲੋਕ ਆਪਣੇ ਘਰਾਂ ਨੂੰ ਜਾਣ ਦੇ ਲਈ ਇਸ ਗੰਦੇ ਪਾਣੀ ਵਿੱਚੋਂ ਹੀ ਗੁਜ਼ਰ ਕੇ ਜਾਂਦੇ ਨੇ ਤੇ ਸਮੱਸਿਆ ਦਾ ਮੁੱਖ ਕਾਰਨ ਪਿੰਡ ਦੇ ਛੱਪੜ ਹੀ ਨੇ, ਜੋ ਕਿ ਅਰਸੇ ਤੋਂ ਭਰੇ ਰਹਿੰਦੇ ਨੇ, ਪਰ ਫਿਰ ਵੀ ਸਫਾਈ ਵਾਲੇ ਜਿਹੜੇ ਨੇ ਉਹ ਨਹੀਂ ਆਉਂਦੇ ਤੇ ਗਲੀਆਂ ਦੀ ਨਾਲੀਆਂ ਦੀ ਨਿਕਾਸੀ ਛੱਪੜ ਵਿੱਚ ਨਹੀਂ ਹੋ ਪਾਉਂਦੀ ਹੈ। ਇਸ ਵਾਰ ਇਹਨਾਂ ਛੱਪੜਾਂ ਦੇ ਸਫਾਈ ਦੀ ਕਾਰਵਾਈ ਜਿਹੜੀ ਹੈ ਉਹ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਪਰ ਥੋੜੇ ਦਿਨ ਬਾਅਦ ਹੀ ਜਿਹੜਾ ਹੈ ਮੁੜ ਤੋਂ ਇਹ ਭਰ ਜਾਂਦੇ ਨੇ। ਇਹ ਪਰਨਾਲਾ ਮੁੜ ਤੋਂ ਜਿਹੜਾ ਹੈ ਜਿਉਂ ਦਾ ਤਿਉਂ ਹੋ ਜਾਂਦਾ ਹੈ। ਸਫਾਈ ਕਰਵਾਈ ਵੀ ਸੀ ਤੇ ਉਸ ਤੋਂ ਬਾਅਦ ਵੀ ਇਹ ਨਾਲੇ ਦਾ ਹਾਲ ਅਜਿਹਾ ਹੋ ਜਾਂਦਾ ਹੈ। ਤੇ ਦੂਜੇ ਪਾਸੇ ਗੱਲ ਜੇ ਗਲੀਆਂ ਵਿੱਚ ਖੜੇ ਪਾਣੀ ਦੀ ਕਰੀਏ ਤਾਂ ਪਾਣੀ ਖੜਨ ਦੇ ਕਾਰਨ ਜਿਹੜਾ ਹੈ ਕਈ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਤਾਂ ਕਈ ਵਾਰ ਲੋਕਾਂ ਦੇ ਘਰਾਂ ਵਿੱਚ ਜ਼ਹਿਰੀਲੇ ਕੀੜੇ ਮਕੌੜੇ ਵੜ ਜਾਂਦੇ ਨੇ, ਧਰਤੀ ਹੇਠਲਾ ਪਾਣੀ ਵੀ ਗੰਦਾ ਹੋ ਚੁੱਕਿਆ ਹੈ ਤੇ ਮੋਟਰਾਂ ਨਲਕਿਆਂ ਵਿੱਚ ਕਈ ਵਾਰ ਬਦਬੂਦਾਰ ਪਾਣੀ ਜਿਹੜਾ ਹੈ ਉਹ ਨਿਕਲਦਾ ਹੈ। ਤੇ ਉੱਥੇ ਹੀ ਲੋਕ ਜਿਹੜੇ ਨੇ ਇਸ ਦੀ ਇਹ ਕਾਰਵਾਈ ਦੀ ਮੰਗ ਕਰ ਰਹੇ ਨੇ। ਪਿੰਡ ਵਾਸੀਆਂ ਤੇ ਪਿੰਡ ਦੇ ਸਰਪੰਚਨੀ ਕਮਲਜੀਤ ਕੌਰ ਅਨੁਸਾਰ ਨਿਕਾਸੀ ਦਾ ਸਥਾਈ ਹੱਲ ਇਹ ਹੈ ਕਿ ਛੱਪੜਾਂ ਤੇ ਸਥਾਈ ਮੋਟਰਾਂ ਲਗਾਈਆਂ ਜਾਣ, ਜੋ ਛੱਪੜਾਂ ਭਰਦੇ ਸੀ ਤੇ ਉਸ ਦਾ ਪਾਣੀ ਬਾਹਰ ਕੱਢ ਸਕਣ। ਪਰ ਸਰਪੰਚਨੀ ਕਮਲਜੀਤ ਕੌਰ ਤਾਂ ਪੰਚਾਇਤ ਦੇ ਖਾਤੇ ਵਿੱਚ ਪੈਸੇ ਕਢਵਾ ਕੇ ਕੰਮ ਕਰਵਾਉਣ ਨੂੰ ਤਿਆਰ ਹੈ, ਬਾਕੀ ਪੰਚ ਨਹੀਂ ਮੰਨਦੇ। ਸਰਪੰਚ ਦਾ ਇਹ ਕਹਿਣਾ ਹੈ ਕਿ ਪੰਚਾਇਤ ਵਿੱਚ ਦੋ ਧੜੇ ਬਣ ਗਏ ਨੇ ਤੇ ਉਹਨਾਂ ਦੇ ਨਾਲ ਸਿਰਫ ਇੱਕ ਪੰਚ ਹੀ ਹੈ। ਸੱਤ ਮੈਂਬਰੀ ਪੰਚਾਇਤ ਵਿੱਚ ਬਾਕੀ ਸਾਰੇ ਮੈਂਬਰ ਦੂਜੇ ਧੜੇ ਦੇ ਨਾਲ ਰਲੇ ਹੋਏ ਨੇ ਤੇ ਇਸ ਲਈ ਇਹ ਕੰਮ ਵਿੱਚ ਰੋੜਾ ਜਿਹੜਾ ਹੈ ਉਹ ਅਟਕਾ ਰਹੇ ਨੇ ਤੇ ਪ੍ਰਬੰਧਕ ਲਗਾ ਕੇ ਜਿਹੜਾ ਇਹ ਕੰਮ ਕਰਵਾਉਣ ਦੀ ਗੱਲ ਜਿਹੜੀ ਹੈ ਉਹ ਕਹੀ ਜਾ ਰਹੀ ਹੈ।
ਦੀ ਪ੍ਰੋਬਲਮ ਹੈ ਜੀ, ਛੱਪੜ ਜਿਹੜੇ ਆ ਉਹ ਸਫਾਈ ਨਹੀਂ ਹੋ ਰਹੀ। ਇੱਕ ਦੋ ਵਾਰ ਅਸੀਂ ਸਫਾਈ ਕੀਤੀ ਆ, ਬਾਅਦ ਉਹ ਸਾਨੂੰ ਸਫਾਈ ਵੀ ਨਹੀਂ ਕਰਨ ਦਿੰਦੇ। ਔਰ ਸਰਪੰਚ ਬਣਿਆ, ਉਹ ਕਹਿੰਦੇ ਕੰਮ ਨਹੀਂ ਕਰਨ ਦਿੰਦੇ, ਉਹ ਕਹਿੰਦੇ ਅਸੀਂ ਪ੍ਰਬੰਧਕ ਲਾਉਣਾ ਹੈ। ਪਰ ਚਾਰ ਛੱਪੜ ਨੇ ਔਰ ਇਹ ਛੱਪੜ ਦੀ ਸਭ ਤੋਂ ਮਾੜੀ ਹਾਲਾਤ ਹੈ।
ਕੀ ਨਿਕਾਸੀ ਕਿਉਂ ਨਹੀਂ ਹੈਗੀ?
ਨਿਕਾਸੀ ਨਹੀਂ ਹੈਗੀ ਇਹਦੀ। ਕਈ ਵਾਰ ਪਾਣੀ ਅਸੀਂ ਕੱਢਿਆ ਆ, ਮੁੜ ਕੇ ਉਹ ਜਦੋਂ ਬਰਸਾਤ ਹੁੰਦੀ ਆ, ਲੋਕ ਆਪਣੇ ਉਧਰ ਪਾਣੀ ਨਹੀਂ ਕੱਢਣ ਦਿੰਦੇ ਬਾਹਰ।
ਕੀ ਹੱਲ ਕੀ ਹੈ ਇਹਦਾ? ਕੀ ਲੱਗਦਾ ਟੈਕਨੀਕਲੀ?
ਹੱਲ ਨਿਕਾਸੀ ਹੱਲ ਆ, ਹੋਰ ਕੋਈ ਹੱਲ ਨਹੀਂ।
ਤੇ ਨਿਕਾਸੀ ਤੇ ਪੰਚਾਇਤ ਨੇ ਹੀ ਕਰਨੀ ਹੈ ਫਿਰ?
ਪੰਚਾਇਤ ਨੇ ਕਰਨੀ ਹੈ।
ਇਹ ਕਿਉਂ ਨਹੀਂ ਪੰਚਾਇਤ ਨੂੰ ਕਹਿੰਦੇ ਬਾਰ-ਬਾਰ?
ਬਹੁਤ ਵਾਰ ਕਹਿ ਚੁੱਕੇ ਆ, ਕੋਈ ਹੱਲ ਨਹੀਂ। ਮੈਂ ਤੇ ਕਈ ਵਾਰ ਅਖਬਾਰ 'ਚ ਕਢਾ ਚੁੱਕਿਆ, ਕਈ ਵਾਰ ਇਹ ਬਾਰੇ 'ਚ ਕਰ ਚੁੱਕਿਆ, ਕੋਈ ਨਹੀਂ ਕਰਦਾ ਇਹ।
ਕੀ ਕੀ ਸਮੱਸਿਆ ਪੇਸ਼ ਆ ਰਹੀ ਹੈ?
ਸਮੱਸਿਆ ਦੇਖੋ ਜੀ, ਲੋਕਾਂ ਦੇ ਘਰਾਂ 'ਚ ਸੱਪ ਆਉਂਦੇ ਆ, ਬਿਮਾਰੀਆਂ ਫੈਲਣ ਦਾ ਡਰ ਆ, ਮੱਛਰ ਬਹੁਤ ਜ਼ਿਆਦਾ ਆ।
ਔਰ ਇੱਥੋਂ ਦੀ ਲੰਘਣਾ, ਕਈ ਵਾਰ ਡਿੱਗੇ ਆ, ਕੋਈ ਰਿਸ਼ਤੇਦਾਰ ਨਹੀਂ ਆਉਂਦਾ ਲੋਕਾਂ ਦੇ ਘਰਾਂ 'ਚ।
ਦੇਖਿਆ ਸਕੂਲੀ ਬੱਚੇ ਵੀ ਆ ਰਹੇ ਸੀ?
ਹਾਂਜੀ, ਸਕੂਲ ਵੀ ਹੈ ਇੱਧਰ ਕੋਈ ਲੱਗਾ? ਹਾਂਜੀ, ਸਕੂਲ, ਪ੍ਰਾਇਮਰੀ ਸਕੂਲ ਆ ਔਰ ਗੁਰਦੁਆਰਾ ਸਾਹਿਬ ਹੈ ਇੱਧਰ।
ਛੱਪੜ ਦੀ ਆ। ਛੱਪੜ ਦਾ ਪਾਣੀ ਜਿਹੜਾ ਵਾ ਕੱਢਦੇ ਆ, ਪਾਣੀ ਉੱਥੇ ਦਾ ਉੱਥੇ ਰਹਿੰਦਾ। ਪਾਣੀ ਦਾ ਨਿਕਾਸ ਪੈਪਾਂ ਪੈਣ ਛੱਪੜ ਦੀਆਂ ਤੇ ਬਾਹਰ ਪਾਣੀ ਜਾਵੇ ਤੇ ਫੇਰ ਪਾਣੀ ਨਿਕਲ ਸਕਦਾ। ਓਨਾ ਚਿਰ ਕੋਈ ਮਸਲਾ ਹੱਲ ਹੀ ਨਹੀਂ ਹੋ ਸਕਦਾ। ਪੈਲੀਆਂ ਵਾਲੇ ਜਿਨ੍ਹਾਂ ਦੀਆਂ ਪੈਲੀਆਂ ਵਾ, ਉਹ ਪੈਲੀਆਂ ਆਪਣੀਆਂ 'ਚ ਨਹੀਂ ਪਾਣੀ ਪੈਣ ਦਿੰਦੇ। ਤੇ ਇਹਦਾ ਪਾਣੀ ਦਾ ਨਿਕਾਸ ਜਿਹੜਾ ਵਾ ਪੈਪਾਂ ਰਾਹੀਂ ਹੋਵੇ ਤੇ ਫੇਰ ਨਿਕਲਦਾ। ਇੰਨੀ ਮਸਲਾ ਵਾ।
ਮਤਲਬ ਛੱਪੜ ਸਾਫ਼ ਹੋ ਜੇ ਤੇ ਇਹ ਸਮੱਸਿਆ
ਛੱਪੜ ਸਾਫ਼ ਹੋ ਵੀ ਜਾਵੇ ਤੇ ਫੇਰ ਭਰ ਜਾਣਾ। ਛੱਪੜ ਤੇ ਕਿੰਨੀ ਵਾਰਾਂ ਸਾਫ਼ ਕਰੀਦਾ ਵਾ। ਆ ਲਾਗੇ ਖਲੋਤਾ, ਕਰਦਾ ਨਹੀਂ ਸਾਫ਼ ਤੂੰ?
ਹਾਂ, ਦੋ ਤਿੰਨ ਵਾਰ ਸਾਫ਼
ਕੀਤਾ ਨਾ। ਹਾਂ। ਤੇ ਪਾਣੀ ਤੇ ਫੇਰ ਆ ਵੇਖਿਓ, ਜਰਾ ਕੁ ਨੂੰ ਵੇਖਿਓ ਆ ਕੇ, ਇੱਥੋਂ ਪਾਣੀ ਜੋ ਪਿੱਛੋਂ ਆ ਗਿਆ, ਪਾਣੀ ਆ ਇੱਥੇ ਭਰ ਜਾਣਾ, ਇੱਥੋਂ ਤੱਕ ਪਾਣੀ ਫੇਰ ਆ ਜਾਣਾ।
ਕੀ ਹੱਲ ਕੀ ਹੈ, ਸਥਾਈ ਹੱਲ ਕੀ ਲੱਗਦਾ ਇਹਦਾ?
ਹੱਲ ਇਹ ਇਹੋ ਹੀ ਆ ਵੀ ਇਹਦਾ ਜਿਹੜਾ ਵਾ ਪਾਈਪਾਂ ਪੈਣ, ਪਿੰਡ ਦਾ ਸਾਰਾ ਜਿਹੜਾ ਹੈਗਾ ਵਾ ਪਾਣੀ ਆ, ਇਹਦਾ ਇੱਥੋਂ ਨਿਕਾਸ ਹੋਵੇ ਤੇ ਫੇਰ ਹੀ ਪਾਣੀ ਕਿਤੇ ਜਾਵੇ ਤੇ ਫੇਰ ਹੀ ਇਹ ਹੋਏ। ਪਾਣੀ ਦੇ ਅੱਠਾਂ ਪਹਿਰਾਂ 'ਚ ਤੇ ਪਾਣੀ ਫੇਰ ਹੋ ਜਾਂਦਾ ਪੂਰਾ।
ਨਹੀਂ, ਜੇ ਛੱਪੜ ਰੈਗੂਲਰ ਸਫਾਈ ਹੋਏ, ਫਿਰ ਵੀ ਸਮੱਸਿਆ ਹੱਲ ਹੋ ਸਕਦੀ ਹੈ।
ਉਹ ਰੈਗੂਲਰ ਕਿਹਨੇ ਕਰਨਾ? ਰੈਗੂਲਰ ਕਰਦੇ ਹੀ ਨਹੀਂਗੇ।
ਕਰਦੇ ਨਹੀਂ।
ਰੈਗੂਲਰ ਕਿਹਨੇ ਕਰਨਾ? ਇਹ ਤੇ ਕਿਤੇ ਹੀ ਆ ਜਦੋਂ ਕਿਤੇ ਪਾਣੀ ਜਦੋਂ ਚੜ੍ਹ ਜਾਂਦਾ।
ਪੰਚਾਇਤ ਬਣੀ ਹੈ, ਪਿੰਡ ਵਾਲਿਆਂ ਦਾ ਕੰਮ ਹੁੰਦਾ ਪੰਚਾਇਤ ਨੂੰ ਸੂਚਿਤ ਕਰਨ, ਪੰਚਾਇਤ ਕਰੇ।
ਉਹ ਪੰਚਾਇਤ ਵਾਲੇ ਆਂਦੇ ਸੀ, ਉਹਦੀ ਗੱਲ ਸੁਣ ਸਰਪੰਚ ਵਾਲੀ ਦੀ ਵੀ, ਉਹ ਆਂਦੇ ਪ੍ਰਬੰਧਕ, ਤੇ ਪ੍ਰਬੰਧਕ ਵੀ ਸੁਣਿਆ ਵਾ ਵੀ ਅੱਜ ਹੀ ਸੁਣਿਆ ਵਾ ਵੀ ਪ੍ਰਬੰਧਕ ਵੀ ਲੱਗ ਗਿਆ ਵਾ। ਤੇ ਹੁਣ ਵੇਖੋ ਪ੍ਰਬੰਧਕ ਲਾ ਕੇ ਕੀ ਕਰਦੇ ਆ।
ਠੀਕ।
ਹਾਂ।
ਕਿੰਨੀ ਦੇਰ ਤੋਂ ਖੜਾ ਪਾਣੀ ਇੱਥੇ?
4 ਸਾਲ ਹੋ ਗਏ। ਇਹ ਤੇ ਸਾਡੀਆਂ ਤੇ ਉਮਰ ਹੀ ਲੰਘ ਗਈ ਆ।
ਦੁਬਾਰਾ ਬੋਲੋ।
ਕਮਲਜੀਤ ਕੌਰ।
ਤੁਸੀਂ ਸਰਪੰਚ ਹੋ ਪਿੰਡ ਦੇ?
ਹਾਂਜੀ।
ਤੇ ਕਿਉਂ ਇਹ ਸਮੱਸਿਆ ਆ ਰਹੀ ਹੈ? ਪੰਚਾਇਤ ਵੱਲੋਂ ਕੋਈ ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਨਹੀਂ ਕਰਦੇ।
ਹਾਂਜੀ?
ਨਹੀਂ ਕਰਦਾ, ਕੋਈ ਵੀ ਨਹੀਂ ਮੰਨਦਾ।
ਕੌਣ ਨਹੀਂ ਮੰਨਦਾ?
ਮੈਂਬਰ ਜਿੰਨੇ ਵੀ ਬਣੇ ਨਹੀਂ ਮੰਨਦੇ ਹੈਗੇ। ਤਾਂ ਅਸੀਂ ਤੇ ਕਰਾਉਣ ਨੂੰ ਤਿਆਰ ਆ ਪਿੰਡ ਦਾ ਕੰਮ।
ਹਾਂ।
ਹਾਂਜੀ।
ਮੈਂਬਰ ਨਹੀਂ ਮੰਨਦੇ, ਕੀ ਕਹਿੰਦੇ ਆ?
ਹਾਂਜੀ, ਕਹਿੰਦੇ ਕਿ ਪ੍ਰਬੰਧਕ ਲਾਉਣਾ।
ਪ੍ਰਬੰਧਕ ਲਾਣਾ?
ਹਾਂਜੀ।
ਕੀ ਦੂਸਰੀ ਪਾਰਟੀ ਨਾਲ ਸੰਬੰਧਿਤ ਹੈ ਕੋਈ?
ਹਾਂਜੀ।
ਇਸ ਕਰਕੇ ਸਮੱਸਿਆ?
ਕਹਿੰਦੇ ਅਸੀਂ ਆਪੇ ਕਰਾਵਾਂਗੇ। ਅਸੀਂ ਤੇ ਕਿਹਾ ਅਸੀਂ ਪੈਸੇ ਕਢਾ ਕਢਾ ਕੇ ਦੇਈ ਜਾਂਦੇ ਆ ਤੇ ਤੁਸੀਂ ਕੰਮ ਕਰਾ ਲਓ, ਕਿ ਤਾਂ ਵੀ ਨਹੀਂ ਮੰਨਦੇ।
ਕਿੰਨੇ ਮੈਂਬਰੀ ਪੰਚਾਇਤ ਹੈ? ਸੱਤ ਹੈ ਜਾਂ ਪੰਜ ਹੈ?
ਸੱਤ।
ਸੱਤ ਮੈਂਬਰ ਹੈ।
ਹਾਂਜੀ।
ਤੁਹਾਡੀ ਪਾਰਟੀ ਦੇ ਕਿੰਨੇ ਆ ਤੇ ਆਪੋਜੀਸ਼ਨ ਦੇ ਕਿੰਨੇ ਆ?
ਸਾਡੇ ਵੱਲ ਇੱਕ ਹੀ ਆ।
ਇੱਕ ਹੀ ਹੈ।
ਹਾਂਜੀ।
ਤਾਂ ਕਰਕੇ ਇਹ ਸਮੱਸਿਆ ਪੇਸ਼ ਆ ਰਹੀ।
ਹਾਂਜੀ, ਹਾਂਜੀ।
ਤੇ ਉਹਨਾਂ ਦੇ ਘਰ ਪਿੰਡ 'ਚ ਨਹੀਂ ਆ, ਉਹਨਾਂ ਨੂੰ ਨਹੀਂ ਮੁਸ਼ਕਲ ਹੁੰਦੀ?
ਮੁਸ਼ਕਲ ਤੇ ਹੈਗੀ ਆ, ਪਰ ਉਹਨਾਂ ਦੇ ਬੂਹੇ ਅੱਗੇ ਨਹੀਂ ਨਾ, ਉਹਨਾਂ ਦੇ ਬੂਹੇ ਅੱਗੇ ਨਹੀਂ, ਤਦ ਕਰਕੇ।